ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਾਬਾ ਟਰੈਕਟਰ ਸੇਲ ਪਰਚੇਜ ਬਾਈ ਕੋਲ ਪਹੁੰਚੇ। ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਵਧੀਆ ਬਾਈ, ਤੁਸੀਂ ਦੱਸੋ ਕਿਵੇਂ?
ਬਹੁਤ ਵਧੀਆ, ਬਹੁਤ ਵਧੀਆ ਬਾਈ।
ਬਾਈ ਕੋਲ ਚਾਰ ਟਰੈਕਟਰ ਖੜੇ ਨੇ। ਆਪਾਂ ਤੁਹਾਨੂੰ ਚਾਰੇ ਟਰੈਕਟਰ ਬਿਲਕੁਲ ਸ਼ਾਨਦਾਰ ਤੇ ਨਵੀਂ ਕੰਡੀਸ਼ਨ ਦੇ ਨੇ। ਆਪਾਂ ਤੁਹਾਨੂੰ ਚਾਰੇ ਟਰੈਕਟਰ ਬਾਰੇ ਦੱਸਾਂਗੇ ਤੇ ਬਾਈ ਨਾਲ ਗੱਲਬਾਤ ਕਰਾਂਗੇ, ਤੇ ਬਾਈ ਕੋਲ ਹੋਰ ਵੀ ਬਹੁਤ ਸਾਰੇ ਟਰੈਕਟਰ ਖੜੇ ਨੇ। ਤੇ ਬਾਈ ਆਪਾਂ ਕਰ ਲੈਂਦੇ ਹਾਂ ਪਹਿਲਾਂ ਆਹ ਵਾਲੇ ਟਰੈਕਟਰ ਤੋਂ ਸ਼ੁਰੂ, ਪਹਿਲਾਂ ਛੱਤੀ ਤੀਹ ਨਿਊ ਹੋਲੈਂਡ ਟਰੈਕਟਰ।
ਇਹ ਬਾਈ ਬਾਈ ਪਲੱਸ ਤੇਈ ਮਾਡਲ ਆ, ਬਾਈ ਦੇ ਬਾਰ੍ਹਵੇਂ ਮਹੀਨੇ ਦਾ ਹੈਗਾ। ਟਾਇਰਾਂ ਤੇ ਹਲੇ ਐਮ ਆਰ ਐਫ ਪਿਆ ਹੈਗਾ।
ਠੀਕ ਹੈ ਜੀ।
ਢਾਈ ਤਿੰਨ ਸੌ ਘੰਟਾ ਚੱਲਿਆ ਹੋਇਆ ਹੈਗਾ, ਸਾਰਾ ਜੈਨੂਅਨ ਹੈਗਾ। ਆ ਪਰਚੀਆਂ ਪੁਰਚੀਆਂ ਉਵੇਂ ਹੀ ਪਈਆਂ ਨੇ ਹਲੇ।
ਹਾਂ ਮਿੱਤਰੋ, ਤੁਸੀਂ ਵੇਖ ਸਕਦੇ ਹੋ ਪਰਚੀਆਂ ਬਿਲਕੁਲ ਉਵੇਂ ਪਈਆਂ ਨੇ, ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਪਿਆ, ਸ਼ੋਰੂਮ ਕੰਡੀਸ਼ਨ ਵਰਗਾ।
ਹਾਂ, ਇਹ ਪਚ ਪਚਵੰਜਾ ਐਚ ਪੀ ਵਾਲਾ ਬਾਈ ਇਹ।
ਠੀਕ ਹੈ ਜੀ। ਤੇ ਬਾਈ ਮਾਡਲ ਦੀ ਗੱਲ ਕਰ ਲਈਏ ਆਪਾਂ?
ਹਾਂਜੀ, ਮਾਡਲ ਬਾਈ ਪਲੱਸ ਤੇਈ ਹੈ, ਬਾਈ ਦੇ ਬਾਰ੍ਹਵੇਂ ਮਹੀਨੇ ਦੀ ਮੈਨੂਫੈਕਚਰ ਆ ਬਾਈ, ਤੇਈ ਦੀ ਕਾਪੀ ਬਣੀ ਹੋਈ ਹੈ ਇਹਦੀ।
ਠੀਕ ਹੈ ਜੀ।
ਹਾਂਜੀ, ਰੇਟ ਦੀ ਗੱਲ ਕਰੀਏ, ਰੇਟ ਆ ਇਹਦਾ ਅੱਠ ਲੱਖ ਪਝੱਤਰ ਹਜ਼ਾਰ ਰੁਪਇਆ ਬਾਈ।
ਠੀਕ ਹੈ ਮਿੱਤਰੋ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ। ਤੁਸੀਂ ਆਹ ਲਿੰਕ ਵਗੈਰਾ ਵੇਖ ਸਕਦੇ ਹੋ, ਸਾਰਾ ਕੁਝ ਨਾਲ ਦਾ ਹੈਗਾ ਟਰੈਕਟਰ।
ਫੁੱਲ ਟੌਪ ਮਾਡਲ ਆ ਬਾਈ।
ਠੀਕ ਹੈ ਜੀ। ਤੇ ਆਪਾਂ ਹੁਣ ਗੱਲ ਕਰ ਲਈਏ ਅੱਗੇ ਇੱਧਰਲੇ ਪਾਸੇ ਟਰੈਕਟਰ ਖੜਾ ਬਾਈ ਕੋਲ ਕੁਬੋਟਾ ਟਰੈਕਟਰ। ਬਾਈ ਇਹਦੇ ਬਾਰੇ ਦੋ ਜਾਣਕਾਰੀ।
ਇਹ ਬਾਈ ਇੱਕੀ ਪਲੱਸ ਬਾਈ ਮਾਡਲ ਹੈਗਾ ਇਹ ਵੀ, ਯਾਨੀ ਇਹ ਸੱਤ ਅੱਠ ਸੌ ਘੰਟਾ ਚੱਲੋ। ਇਹਦੇ ਵੀ ਹਲੇ ਐਮ ਆਰ ਪਿਆ ਟਾਇਰਾਂ ਤੇ।
ਠੀਕ ਹੈ ਜੀ।
ਇਹ ਸਾਰਾ ਜੈਨੂਅਨ ਆ, ਬਰਨਾਲਾ ਨੰਬਰ ਆ ਸਾਡੇ ਬਾਈ, ਨਗਦ ਕੈਸ਼ ਦਾ ਹੈਗਾ, ਸੈਕਰੋਮੈਕਸ ਗੇਅਰ ਵਾਲਾ ਇਹ ਬਾਈ।
ਠੀਕ ਠੀਕ ਹੈ ਜੀ। ਤੇ ਠੀਕ ਹੈ ਜੀ ਮਿੱਤਰੋ, ਤੁਸੀਂ ਇਹਦੇ ਵੀ ਵੇਖ ਸਕਦੇ ਹੋ ਛਤਰੀ ਤੇ ਬਹੁਤ ਸੋਹਣੀਆਂ ਕੰਡੀਸ਼ਨ ਦੀਆਂ ਲਾਈਟਾਂ ਲੱਗੀਆਂ ਹੋਈਆਂ ਨੇ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਤੇ ਨਵਿਆਂ ਵਰਗਾ ਟਰੈਕਟਰ ਪਿਆ, ਤੁਸੀਂ ਨਿਗਾਹ ਮਾਰ ਸਕਦੇ ਹੋ ਤੇ ਬਹੁਤ ਸੋਹਣੀ ਕੰਡੀਸ਼ਨ ਦਾ।
ਹਾਂਜੀ,
ਤੇ ਬਾਈ ਤੇ ਇੰਜਨ ਗੇਅਰ ਪੱਖੋਂ ਕਿਵੇਂ ਆ ਬਾਈ ਇਹ?
ਨਾਲ ਦੀ ਟਾਇਰ ਟੱਪਾ, ਬਹੁਤ ਸੋਹਣਾ ਟਰੈਕਟਰ ਹੈਗਾ ਬਾਈ, ਬਰਨਾਲਾ ਹੀ ਨੰਬਰ ਆ ਸਾਡੇ। ਬ ਪੂਰਾ ਓਕੇ ਆ ਬਾਈ।
ਠੀਕ ਹੈ, ਮਤਲਬ ਲਾਂਭਾ ਨਹੀਂ ਆਉਂਦਾ ਕਿਸੇ ਗੱਲ।
ਨਾ ਨਾ, ਨਿਕਲ ਨੁਕਲ ਉਮੀ ਪਿਆ ਬਾਈ ਸਾਰਾ ਸਾਰਾ, ਨਹੀਂ ਇਹ ਉਹਦੀ ਲੈ ਜਾਂਦਾ।
ਮਿੱਤਰ ਤੁਸੀਂ ਆ ਨਿੱਪਲ ਵਗੈਰਾ ਵੇਖ ਸਕਦੇ ਹੋ, ਬਿਲਕੁਲ ਜੈਨੂਇਨ ਕੰਡੀਸ਼ਨ ਦਾ। ਤੇ ਗੱਲ ਕਰ ਲਈ ਆਪਾਂ ਇਹਦੀ ਡਿਮਾਂਡ ਦੀ।
ਡਿਮਾਂਡ ਇਹਦੀ ਸੱਤ ਲੱਖ ਪੱਚੀ ਹਜ਼ਾਰ ਰੁਪਇਆ ਬਾਈ।
ਠੀਕ ਹੈ ਜੀ।
ਹਾਂਜੀ,
ਤੇ ਅੱਗੇ ਬਾਈ ਕੋਲ ਇੱਧਰਲੇ ਪਾਸੇ ਇੱਕ ਹੋਰ ਟਰੈਕਟਰ ਖੜਾ ਗਾ, John Deere ਤਰਵੰਜਾ ਦਸ ਟਰੈਕਟਰ। ਬਾਈ ਇਹਦੇ ਬਾਰੇ ਦੋ ਜਣ।
ਗੇਅਰ ਪ੍ਰੋ ਆ ਬਾਈ ਇਹ।
ਠੀਕ ਹੈ ਜੀ।
ਇਹ ਵੀ ਬਾਈ ਪਲੱਸ ਤੇਈ ਮਾਡਲ ਆ ਬਾਈ, ਨਗਦ ਕੈਸ਼ ਦਾ ਇਹ।
ਠੀਕ ਹੈ। ਤੇ ਗੱਲ
ਇਹਦੇ ਵੀ ਹਲੇ ਐਮ ਆਰ ਪਿਆ ਟਾਇਰਾਂ ਤੇ ਬਾਈ।
ਮਿੱਤਰੋ ਐਮ ਆਰ ਐਫ ਪਿਆ ਟਰੈਕਟਰ ਟਾਇਰਾਂ ਤੇ, ਤੁਸੀਂ ਨਿਗਾਹ ਮਾਰ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਵੀ ਟਰੈਕਟਰ ਆ।
ਪੀਵੀਸੀ ਵਾਲੀ ਤਰਨ ਤਾਰਨ ਦਾ ਨੰਬਰ ਆ, ਨਗਦ ਕੈਸ਼ ਦਾ ਬਾਈ ਇਹ।
ਠੀਕ ਹੈ ਜੀ। ਸਾਈਡ ਗੇਅਰ ਦੇ ਵਿੱਚ ਆ, ਬਹੁਤ ਸੋਹਣੀ ਕੰਡੀਸ਼ਨ ਵਿੱਚ।
ਸਾਈਡ ਗਿਆ, ਫੋਰ ਸਪੀਡਾਂ ਵਾਲਾ ਆ ਗਿਆ, ਏ ਬੀ ਸੀ ਡੀ ਵਾਲਾ ਗੇਅਰ ਪ੍ਰੋ ਆ ਬਾਈ ਇਹ।
ਠੀਕ ਹੈ। ਤੇ ਗੱਲ ਕਰ ਲਈ ਆਪਾਂ ਇਹਦੀ ਡਿਮਾਂਡ ਦੀ।
ਹਾਂਜੀ, ਡਿਮਾਂਡ ਇਹਦੀ ਅੱਠ ਲੱਖ ਪਝੱਤਰ ਹਜ਼ਾਰ ਰੁਪਇਆ ਬਾਈ।
ਠੀਕ ਹੈ ਜੀ। ਮੌਕੇ ਤੇ ਵਧੀਆ ਮਾਨਤਾ।
ਹਾਂ ਹਾਂ, ਮਾਣ ਤਾਣ ਹੋ ਜੂ ਬਾਈ।
ਠੀਕ ਹੈ। ਤੇ ਅੱਗੇ ਬਾਈ ਕੋਲ ਇੱਕ ਚੌਥਾ ਟਰੈਕਟਰ ਇੱਕ ਹੋਰ ਖੜਾ ਗਾ, ਇੱਧਰਲੇ ਪਾਸੇ ਵੇਖ ਸਕਦੇ ਹੋ, ਨਿਊ ਹੋਲੈਂਡ ਛੱਤੀ ਤੀਹ ਟਰੈਕਟਰ।
ਸੁਪਰ ਆ ਗਿਆ ਹੋਲੈਂਡ ਬਾਈ।
ਬਾਈ ਇਹਦੇ ਬਾਰੇ ਦੋ ਜਾਣਕਾਰੀ।
ਇਹ ਬਾਈ ਦੋ ਹਜ਼ਾਰ ਤੇਰਾਂ ਮਾਡਲ ਆ ਬਾਈ, ਸਾਰਾ ਹੀ ਓਰੀਜਨਲ ਆ ਇਹ ਵੀ ਟੋਟਲ, ਬਹੁਤ ਸੋਹਣੀ ਕੰਡੀਸ਼ਨ ਦਾ ਇਹ।
ਠੀਕ ਹੈ ਜੀ। ਸਾਈਡ ਗੇਅਰ ਦੇ ਵਿੱਚ ਹੈ ਜੀ।
ਹਾਂ, ਥ੍ਰੀ ਸਪੀਡ ਵਾਲਾ ਇਹ ਬਾਈ।
ਤੇ ਮਾਡਲ ਕਿੰਨਾ ਜੀ ਇਹ?
ਇਹ ਮਾਡਲ ਦੋ ਹਜ਼ਾਰ ਤੇਰਾਂ ਬਾਈ।
ਠੀਕ ਹੈ ਮਿੱਤਰੋ, ਇੱਕ ਤੁਸੀਂ ਆਹ ਵੇਖ ਸਕਦੇ ਹੋ, ਜਿਵੇਂ ਆਪਾਂ ਸਟੀਅਰਿੰਗ ਆਪਾਂ ਕਹੇ ਇਹਨਾਂ ਨਾ ਪੂਰੀ ਰੀਝ ਨਾਲ ਬਣਾਇਆ ਹੋਇਆ ਬਾਈ ਨੇ, ਤੁਸੀਂ ਵੇਖ ਸਕਦੇ ਹੋਗੇ, ਬਹੁਤ ਨਵੀਂ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ। ਤੇ ਇੰਜਨ ਗੇਅਰ ਪੱਖੋਂ ਬਾਈ ਕਹਿੰਦਾ ਫੁੱਲ ਗਾਰੰਟੀ ਹੈ।
ਬਾ ਓਕੇ ਆ ਬਾਈ।
ਠੀਕ ਹੈ। ਤੇ ਆਪਾਂ ਹੁਣ ਡਿਮਾਂਡ ਦੀ ਗੱਲ ਕਰ ਲਈਏ।
ਇਹਦੀ ਚਾਰ ਲੱਖ ਬਾਹਠ ਹਜ਼ਾਰ ਰੁਪਇਆ ਡਿਮਾਂਡ ਆ ਬਾਈ, ਪੂਰਾ ਮਾਣ ਤਾਨ ਕਰਾਂਗੇ ਬਾਈ।
ਠੀਕ ਹੈ, ਮੌਕੇ ਤੇ ਵਧੀਆ ਮਾਨਤਾਨ ਹੋ ਜੂਗਾ। ਤੇ ਗੱਲ ਕਰ ਲਈਏ ਬਾਈ ਚਾਰਾਂ ਟਰੈਕਟਰਾਂ ਵਿੱਚੋਂ ਕਿਸੇ ਨੂੰ ਕੋਈ ਵੀ ਟਰੈਕਟਰ ਪਸੰਦ ਆਉਂਦਾ ਹੋਵੇ, ਉਹਦੇ ਵਾਸਤੇ ਆਪਣਾ ਮੋਬਾਈਲ ਨੰਬਰ।
ਮੋਬਾਈਲ ਨੰਬਰ ਛਿਆਸੀ ਨੌ ਪਚਾਨਵੇਂ ਦਸ ਪੰਜ ਸੌ ਅੱਠ।
ਮਿੱਤਰੋ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਕੋਈ ਵੀ ਟਰੈਕਟਰ ਕਿਸੇ ਨੂੰ ਪਸੰਦ ਆਉਂਦਾ ਹੋਵੇ ਤਾਂ ਟਰੈਕਟਰ ਬਹੁਤ ਹੀ ਜਾਇਜ਼ ਰੇਟ ਤੇ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।